ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਹ ਟਾਈਮ ਹੈ ਸਵੇਰ ਦਾ। ਬੱਚਿਆਂ ਨੂੰ ਆਪਾਂ ਸਕੂਲ ਭੇਜ ਦਿੱਤਾ ਤੇ ਆਪਾਂ ਲੱਗੇ ਹਾਂ ਜੀ ਕੰਮਕਾਰ ਕਰਨ ਵਾਸਤੇ। ਅੱਜ ਬਾਹਰ ਬਾਰਿਸ਼ ਲੱਗੀ ਹੋਈ ਹੈ ਤੇ ਅੱਜ ਬੱਚੇ ਕਹਿ ਰਹੇ ਸੀ ਵੀ ਅਸੀਂ ਬਾਰਿਸ਼ ਲੱਗੀ ਕੁਝ ਮਿੱਠਾ ਖਾਣਾ ਹੈ। ਆਪਾਂ ਕੰਮ ਕੁਮ ਕਰਕੇ ਉਹਨਾਂ ਨੂੰ ਬੱਚੇ ਸਕੂਲ ਤੋਂ ਆ ਜਾਣਗੇ। ਕਿਰਨ ਘਰ ਹੈ ਅੱਜ, ਤੇ ਉਸ ਤੋਂ ਬਾਅਦ ਆਪਾਂ ਬਣਾਵਾਂਗੇ ਕੁਝ ਖਾਣ ਨੂੰ ਮਿੱਠਾ। ਪੱਖੇ ਦੀ ਆਵਾਜ਼ ਆਈ ਵਿੱਚ ਬੜੀ। ਪਿਆਜ਼ ਆਪਣੇ ਹੋ ਗਏ ਬਰਾਊਨ ਲੱਗੇਗਾ ਤੇ ਆਪਾਂ ਪਾਣੇ ਵਿੱਚ ਲੂਣ ਮਿਰਚ। ਮਿਰਚਾਂ ਪਾਈਆਂ ਸੀ, ਥੋੜ੍ਹੀਆਂ ਪਾਵਾਂਗੇ, ਹਰੀਆਂ ਪਾ ਲਈਆਂ ਸੀ। ਚਲੋ।
ਹੁਣ ਦੇ।
ਬਸ। ਅੱਗੇ ਆ ਜਾ। ਅੱਜ ਆਪਾਂ ਬਣਾਵਾਂਗੇ ਗੁਲਗੁਲੇ। ਬੱਚਿਆਂ ਦਾ ਦਿਲ ਕਰ ਰਿਹਾ ਸੀ ਕੁਝ ਮਿੱਠਾ ਖਾਣ ਨੂੰ। ਇਹ ਪਾਣੀ ਗਰਮ ਧਰਿਆ ਸੀ, ਰੱਖਿਆ ਹੋਇਆ ਸੀ ਤੇ ਵਿੱਚ ਆਪਾਂ ਗੁੜ ਪਾਤਾ। ਸਾਰਾ ਪਾ ਦਈਏ?
ਪਾਇਓ।
ਠੀਕ ਹੈ। ਇੱਧਰ ਆਪਾਂ ਧਰਿਆ ਤੇਲ ਗਰਮ। ਇਹ ਆਟਾ ਜੀ।
ਬਸ।
ਇਹ ਆਪਾਂ ਪੂੜੇ ਬਣਾਏ ਇਹਨਾਂ ਨੇ, ਨਾਲ ਹੀ ਬਣਾਏ ਬੱਚਿਆਂ। ਇਹ ਕਿਰਨ ਸਿੱਖ ਰਹੀ ਹੈ ਤਰਪਾਈ ਕਰਨੀ।
ਇਹ ਨਵੂ ਲਿਆਈ ਆਈਸਕ੍ਰੀਮ, ਖਾ ਰਹੀ ਹੈ। ਇਹ ਰਾਸ਼ਨ ਲੈਣ ਗਈ ਸੀ, ਨਾਲ ਲੈ ਕੇ ਆਈ ਹੈ। ਲਓ ਜੀ, ਬਾਰਿਸ਼ ਪੈ ਕੇ ਹਟ ਗਈ ਤੇ ਕਾਫੀ ਮੀਂਹ ਬਾਰਿਸ਼ ਪੈ ਗਈ ਹੈ ਤੇ ਹੁਣ ਬਹੁਤ ਸੋਹਣਾ ਮੌਸਮ ਹੋ ਗਿਆ। ਤੇ ਆਪਾਂ ਨੇ ਗੁਲਗੁਲੇ ਤੇ ਪੂੜੇ ਵੀ ਬਣਾ ਕੇ ਖਾ ਲਏ ਤੇ ਅਮਰੂਦ ਤੇ ਵੀ ਕਾਫੀ ਫਲ ਪੱਕ ਚੁੱਕੇ ਆ, ਖਾ ਲਏ, ਥੋੜ੍ਹੇ ਬਹੁਤੇ ਰਹਿ ਗਏ ਨੇ। ਇੰਨਾ ਫਲ ਪਿਆ ਸੀ, ਇਹਦੀ ਟਾਹਣੀਆਂ ਥੱਲੇ ਹੋ ਗਈਆਂ ਸੀ। ਹੁਣ ਜਿੱਦਾਂ ਜਿੱਦਾਂ ਫਲ ਟੁੱਟਦਾ ਜਾ ਰਿਹਾ, ਉੱਦਾਂ ਉੱਦਾਂ ਨਾ ਉੱਪਰ ਹੋ ਰਿਹਾ ਇਹ। ਮੌਸਮ ਬਹੁਤ ਸੋਹਣਾ ਹੋਇਆ ਅੱਜ। ਲਓ ਜੀ, ਆਪਾਂ ਸੌਦਾ ਸੰਭਾਲਦੇ ਹਾਂ, ਨਾਲੇ ਆਪਾਂ ਭਾਂਡੇ ਭੁੰਡੇ ਮਾਂਜਣੇ ਆ, ਕਾਫੀ ਹੋਏ ਪਏ ਨੇ। ਤੇ ਫਿਰ ਆਪਾਂ ਬਣਾਵਾਂਗੇ ਜੀ ਸ਼ਾਮ ਦੀ ਰੋਟੀ ਪਾਣੀ। ਤੇ ਬੱਚੇ ਬੈਠੇ ਨੇ ਬਾਹਰ। ਤੇ ਜੀ ਅੱਜ ਵਾਲੇ ਵਲੋਗ ਦੇ ਐਂਡ ਇੱਥੇ ਹੀ ਕਰਦੇ ਹਾਂ। ਕੱਲ੍ਹ ਨੂੰ ਮਿਲਾਂਗੇ ਜੀ ਇੱਕ ਨਵੇਂ ਵਲੋਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।